ਸਤਿਕਾਰਯੋਗ ਮਿੱਤਰ ਪਿਆਰਿਓ ਸਤ ਸ੍ਰੀ ਅਕਾਲ ਲਓ ਤਿੰਨ ਨਵੀਆਂ ਤਾਜ਼ੀਆਂ ਸੁਣ ਲਓ ਪਹਿਲੀ ਨਵੀਂ ਤਾਜੀ ਹੈ ਕਿ ਅਮਰੀਕਾ ਦੇ ਵਿੱਚ ਮੋਦੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਮਾਮਲਾ ਬਹੁਤ ਵੱਡਾ ਹੈ ਵੱਡਾ ਹੜਕੰਪ ਮੱਚਿਆ ਹੈ ਪੂਰੀ ਗੱਲ ਤੁਹਾਨੂੰ ਅੱਗੇ ਦੱਸਦੇ ਹਾਂ ਦੂਜੀ ਵੱਡੀ ਖਬਰ ਹੈ ਕਿ ਇੱਕ ਪੁਲਿਸ ਇਨਸਪੈਕਟਰ ਜਿਹਦੇ ਉੱਪਰ ਕਤਲ ਕਰਨ ਦਾ ਮਾਮਲਾ ਹੈ ਪੁਲਿਸ ਹਰਾਸ ਦੇ ਵਿੱਚ ਅਦਾਲਤ ਉਹਦੇ ਤੇ ਪੂਰੀ ਔਖੀ ਹੋਈ ਪਈ ਹੈ ਤੇ ਪੰਜਾਬ ਪੁਲਿਸ ਨੇ ਸਰਕਾਰ ਨੇ ਉਹਨੂੰ ਤਰੱਕੀ ਦੇ ਕੇ ਤੇ ਐਸ ਐਚਓ ਲਾ ਕੇ ਅੱਗੇ ਭੇਜ ਦਿੱਤਾ ਹੈ ਅਦਾਲਤ ਨੇ ਹੁਣ ਖਿੱਚਿਆ ਐਸਐਸਪੀ ਨੂੰ ਤੇ ਐਸ ਐਚਓ ਦੋਨਾਂ ਨੂੰ ਤੇ ਬਾਕੀ ਜਾਣਕਾਰੀ ਤੁਹਾਨੂੰ ਅੱਗੇ ਦੰਨੇ ਆ ਤੀਜੀ ਵੱਡੀ ਖਬਰ ਹੈ ਕਿ ਸੁਖਬੀਰ ਬਾਦਲ ਨੂੰ ਫਿਰ ਵੱਡੇ ਤਨਖਾਹ ਲਾਈ ਗਈ ਹੈ ਦੋਛੀ ਗਰਦਾਨਿਆਂ ਗਿਆ ਔਰ ਇਸ ਮਾਮਲੇ ਦੇ ਉੱਪਰ ਸਿੱਖ ਧਰਮ ਦੇ ਦੋ ਬਹੁਤ ਸਤਿਕਾਰਯੋਗ ਵੱਡੇ ਤਖਤ ਨੇ ਜਿਹੜੇ ਉਹਨਾਂ ਦੇ ਵਿੱਚ ਆਪਸੀ ਜਿਹੜੀ ਤਕਰਾਰਬਾਜ਼ੀ ਸ਼ੁਰੂ ਹੋ ਗਈ ਹੈ ਕਿਉਂਕਿ ਕਾਲ ਤੱਕ ਸਾਹਿਬ ਦੇ ਜਥੇਦਾਰ ਤੇ ਜਿਹੜੇ ਤਖਤ ਸ਼੍ਰੀ ਪਟਨਾ ਸਾਹਿਬ ਦੇ ਸਿੰਘ ਸਹਿਬਾਨ ਨੇ ਉਹਨਾਂ ਵਿਚਾਲੇ ਬਹੁਤ ਵੱਡੀ ਤਕਰਾਰ ਤੇ ਵਿਰੋਧ ਖੜਾ ਹੁੰਦਾ ਸ਼ਰਿਆਮ ਨਜ਼ਰ ਆ ਰਿਹਾ ਹੁਣ ਪਹਿਲੀ ਖਬਰ ਤੋਂ ਲੱਗਦੇ ਆ ਪਹਿਲੀ ਖਬਰ ਹੈ ਕਿ ਮੋਦੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਮਰੀਕਾ ਦੇ ਵਿੱਚ ਕਿਹੜੇ ਮੋਦੀ ਨੂੰ ਭਾਈ ਨੀਰਵ ਮੋਦੀ ਜਿਹੜਾ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਜਿਹਦੇ ਤੇ ਕਥਿਤ ਇਲਜ਼ਾਮ ਹੈ ਕਿ 13000 ਕਰੋੜ ਦਾ ਕਪਲਾ ਕਰਕੇ ਉਹ ਇਥੋਂ ਫਰਰ ਹੋ ਗਿਆ ਸੀ ਤੇ ਉਸ ਨੀਰਵ ਮੋਦੀ ਦੇ ਭਰਾ ਜਿਹੜਾ ਨਿਹਾਲ ਮੋਦੀ ਹੈ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਅਮਰੀਕਾ ਦੇ ਵਿੱਚ ਗ੍ਰਿਫਤਾਰ ਇਸ ਕਰਕੇ ਕੀਤਾ ਗਿਆ ਕਿਉਂਕਿ ਜਿਹੜੀਆਂ ਭਾਰਤ ਦੀਆਂ ਕੇਂਦਰੀ ਏਜੰਸੀਆਂ ਨੇ ਉਹਨਾਂ ਦੀ ਇਹ ਮੰਗ ਸੀ ਕਿ ਜਿੱਥੇ ਵੀ ਉਹ ਦਿਖੇ ਉਸ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਉਹਨਾਂ ਦੇ ਕਹਿਣ ਤੇ ਫਿਰ ਅਮਰੀਕਾ ਦੇ ਵਿੱਚ ਨਿਰਵ ਮੋਦੀ ਦੇ ਪ੍ਰਾ ਜਿਹੜਾ ਨਿਹਲ ਮੋਦੀ ਹੈ ਉਹਨੂੰ ਗ੍ਰਿਫਤਾਰ ਕੀਤਾ ਗਿਆ ਪੁੱਛਗਿੱਛ ਜਾਰੀ ਹੈ ਔਰ ਅਗਲਾ ਹੁਣ ਦੇਖਣਾ ਇਹ ਹੈ ਕਿ ਕੀ ਅਮਰੀਕਾ ਭਾਰਤ ਨੂੰ ਉਹਦੀ ਹਵਾਲਗੀ ਸੌਂਪੇਗਾ ਜਾਂ ਨਹੀਂ ਸੌਂਪੇਗਾ ਜਿਹੜਾ ਨਿਰਵ ਮੋਦੀ ਹੈ ਉਹ ਲੰਡਨ ਦੇ ਵਿੱਚ ਪਹਿਲਾਂ ਹੀ ਜੇਲ੍ਹ 'ਚ ਹੈ ਉਹ ਜੇਲ੍ਹ ਭੁਗਤ ਰਿਹਾ ਪਰ ਹੁਣ ਤੱਕ ਵੱਡੀ ਗੱਲ ਇਹ ਹੈ ਕਿ ਉਹਦੀ ਹਰਾਸਤ ਅਜੇ ਤੱਕ ਭਾਰਤ ਕੋਲ ਨਹੀਂ ਆਈ ਕਿਉਂ ਨਹੀਂ ਆਈ ਕਿ ਭਾਰਤ ਲੰਡਨ ਤੋਂ ਉਹਨੂੰ ਬਰਾਮਦ ਕਰ ਨਹੀਂ ਸਕਿਆ ਕਿ ਲੰਡਨ ਉਹਨੂੰ ਦੇਣ ਲਈ ਭਾਰਤ ਨੂੰ ਤਿਆਰ ਨਹੀਂ ਹੈ ਇਹ ਵੱਡੇ ਸਵਾਲ ਪਹਿਲਾਂ ਤੋਂ ਖੜਕ ਰਹੇ ਸੀ ਤੇ ਹੁਣ ਖਬਰ ਆਈ ਹੈ ਕਿ ਨੀਰਵ ਦੇ ਭਰਾ ਨੇਹਲ ਮੋਦੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਗਲੀ ਬਹੁਤ ਵੱਡੀ ਖਬਰ ਪੰਜਾਬ ਤੋਂ ਹੈ ਪੰਜਾਬ ਦੇ ਵਿੱਚ ਇੱਕ ਉਹ ਇਨਸਪੈਕਟਰ ਜਿਹਦੇ ਉੱਪਰ ਬਠਿੰਡਾ ਸੀਆਈਏ ਦੇ ਵਿੱਚ ਵੱਡੇ ਦੋਸ਼ ਲੱਗੇ ਕਿ ਉਸਨੇ ਹਰਾਸਤ ਦੇ ਵਿੱਚ ਗ੍ਰਿਫਤਾਰ ਕੀਤੇ ਹੋਏ ਇੱਕ ਵਿਅਕਤੀ ਨੂੰ ਕੁੱਟਕੁੱਟ ਕੇ ਮਾਰਿਆ ਦੋਸ਼ ਲੱਗੇ ਮਾਮਲਾ ਮੈਜਿਸਟ੍ਰੇਟ ਕੋਲ ਅਦਾਲਤ ਦੇ ਵਿੱਚ ਹੈ ਤੇ ਹੁਣ ਵੱਡੀ ਗੱਲ ਇਹ ਵਾਪਰੀ ਕਿ ਉਸ ਇੰਸਪੈਕਟਰ ਨੂੰ ਤਰੱਕੀਆਂ ਦੇ ਕੇ ਤੇ ਜੈਤੋ ਦਾ ਐਸਐਚਓ ਲਾਉਣ ਦੀ ਖਬਰ ਆਈ ਹੈ ਤੇ ਹੁਣ ਨਵੀਂ ਖਬਰ ਇਹ ਆਈ ਹੈ ਕਿ ਅਦਾਲਤ ਨੇ ਖਿੱਚਿਆ ਅਦਾਲਤ ਨੇ ਖਿੱਚਿਆ ਐਸਐਸਪੀ ਨੂੰ ਅਦਾਲਤ ਨੇ ਇਹ ਕਿਹਾ ਕਿ ਹੁਣ ਤੱਕ ਇਹ ਜਿਹੜੇ ਕਥਿਤ ਦੋਸ਼ੀ ਪੁਲਿਸ ਵਾਲੇ ਨੇ ਇਹ ਸੰਮਣ ਨਹੀਂ ਲੈ ਰਹੇ ਅਦਾਲਤ ਦੇ ਜਿਹੜੇ ਗੈਰ ਜ਼ਮਾਨਤੀ ਵਾਰੰਟ ਨੇ ਉਹ ਤਮੀਲ ਹੀ ਨਹੀਂ ਕਰ ਰਹੇ ਔਰ ਹਰ ਵਾਰੀ ਸੰਮਣ ਵਾਪਸ ਅਦਾਲਤ ਮੁੜ ਜਾਂਦੇ ਨੇ ਹੁਣ ਅਦਾਲਤ ਦੇ ਜੱਜ ਸਾਹਿਬ ਨੇ ਐਸਐਸਪੀ ਨੂੰ ਖਿੱਚਿਆ ਭਈ ਕਿਸੇ ਵੀ ਤਰੀਕੇ ਨਾਲ ਉਹਨੂੰ ਜਿਹੜਾ ਇੰਸਪੈਕਟਰ ਹੈ ਉਹਨੂੰ ਸੰਮਣ ਦਿੱਤੇ ਜਾਣ ਔਰ ਉਹਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ ਹੁਣ ਸਵਾਲ ਇਹ ਹੈ ਕਿ ਜੇ ਤਾਂ ਕੋਈ ਆਮ ਬੰਦਾ ਹੋਵੇ ਫਿਰ ਤਾਂ ਹੋ ਸਕਦਾ ਵੀ ਉਹ ਘਰੇ ਨਹੀਂ ਮਿਲਿਆ ਜਾਂ ਉਹਨੇ ਸਮਨ ਲੈਣ ਤੋਂ ਆਨਾ ਕਰਨੀ ਕਰਤੀ ਉਹ ਟਲ ਗਿਆ ਪਰ ਜਿਹੜਾ ਵਿਅਕਤੀ ਇੱਕ ਪੁਲਿਸ ਥਾਣੇ 'ਚ ਐਸ ਐਚਓ ਲੱਗਾ ਹੋਵੇ ਰੋਜ਼ ਡਿਊਟੀ ਆਉਂਦਾ ਹੋਵੇ ਉਹ ਸਮਨ ਨਾ ਲਵੇ ਉਹ ਵੀ ਅਦਾਲਤ ਦੇ ਤਾਂ ਫਿਰ ਆਪਣੇ ਆਪ 'ਚ ਇਹ ਮਾਮਲਾ ਵੱਡਾ ਹੈ ਛੋਟਾ ਨਹੀਂ ਉਨੂੰ ਕੌਣ ਇਹ ਸ਼ਹਿ ਦੇ ਰਿਹਾ ਵੀ ਤੂੰ ਸੰਮਣ ਨਾ ਲੈ ਹੁਣ ਇਸ ਮਾਮਲੇ ਦੇ ਉੱਪਰ ਐਸਐਸਪੀ ਬਠਿੰਡਾ ਦਾ ਅਜੇ ਤੱਕ ਕੋਈ ਬਿਆਨ ਆਇਆ ਨਹੀਂ ਕੁੱਲ ਚੈਨਲਾਂ ਨੇ ਐਸਐਸਪੀ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਪਰ ਐਸਐਸਪੀ ਨੇ ਰਿਸਪਾਂਸ ਨਹੀਂ ਕੀਤਾ ਤੇ ਐਸਐਸਪੀ ਤੋਂ ਸੀਨੀਅਰ ਅਫਸਰਾਂ ਨੇ ਇਹ ਕਹਿ ਦਿੱਤਾ ਹੈ ਕਿ ਇਸ ਮਾਮਲੇ ਬਾਰੇ ਤਾਂ ਐਸਐਸਪੀ ਦੱਸਣਗੇ ਹੁਣ ਮਾਮਲਾ ਗੰਭੀਰ ਹੈ ਪਿਛਲੇ ਦਿਨੀ ਜੈਤੋ ਦੇ ਵਿੱਚ ਇੱਕ ਹੋਰ ਰੌਲਾ ਪਿਆ ਕਿ ਇੱਕ ਪੱਤਰਕਾਰ ਦੇ ਉੱਪਰ ਪਰਚਾ ਦਰਜ ਕੀਤਾ ਗਿਆ ਤੇ ਦੋਸ਼ ਐਸਐਚਓ ਤੇ ਲੱਗੇ ਨੇ ਲੋਕਾਂ ਨੇ ਮਜਾਰਾ ਕੀਤਾ ਪ੍ਰਦਰਸ਼ਨ ਕੀਤਾ ਵੀ ਐਸਐਚਓ ਜ਼ੁਬਾਨਾ ਬੰਦ ਕਰਾਉਣ ਦੀ ਕੋਸ਼ਿਸ਼ ਕਰ ਰਿਹਾ ਤੇ ਨਾਲ ਹਲਕੇ ਦੇ ਐਮਐਲਏ ਤੇ ਦੋਸ਼ ਲੱਗੇ ਪਰ ਹੁਣ ਆ ਨਵੀਂ ਗੱਲ ਜਦ ਸਾਹਮਣੇ ਆਈ ਹੈ ਤਾਂ ਪੂਰਾ ਪੰਜਾਬ ਸੋਚੀ ਪੈ ਗਿਆ ਕਿ ਹੋ ਕੀ ਰਿਹਾ ਹੈ ਜਿਹੜਾ ਵਿਅਕਤੀ ਅਦਾਲਤ ਦੇ ਵਿੱਚ ਪੁਲਿਸ ਹਰਾਸਤ ਚ ਕਤਲ ਕਰਨ ਦੇ ਮਾਮਲੇ ਦਾ ਸਾਹਮਣਾ ਕਰ ਰਿਹਾ ਹੈ ਅਦਾਲਤ ਦਾ ਉਹ ਪੇਸ਼ ਨਹੀਂ ਹੋ ਰਿਹਾ ਤੇ ਉਹਨੂੰ ਤਰੱਕੀਆਂ ਦਿੱਤੀਆਂ ਜਾ ਰਹੀਆਂ ਤੇ ਫਿਰ ਇਹ ਹੋ ਕੀ ਰਿਹਾ ਤੁਸੀਂ ਇਹਦੇ ਬਾਰੇ ਆਪਣਾ ਕਮੈਂਟ ਲਿਖਿਓ ਅਗਲੀ ਖਬਰ ਸੁਖਬੀਰ ਬਾਦਲ ਬਾਰੇ ਤਖਤ ਸ਼੍ਰੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਨੇ ਸਿੰਘ ਸਹਿਬਾਨਾਂ ਨੇ ਸੁਖਬੀਰ ਬਾਦਲ ਨੂੰ ਤਨਖਾਹਿਆ ਕਰਾਰ ਦਿੱਤਾ ਹੈ ਇੱਕ ਤਰ੍ਹਾਂ ਨਾਲ ਦੋਸ਼ੀ ਕਰਾਰ ਦਿੱਤਾ ਹੈ ਔਰ ਉਸ ਨੂੰ ਆਉਣ ਵਾਲੇ ਦਿਨਾਂ ਚ ਤਨਖਾਹ ਲਈ ਜਾਣੀ ਹੈ ਜਿਵੇਂ 2 ਦਸੰਬਰ ਨੂੰ ਸੁਖਬੀਰ ਬਾਦਲ ਨੂੰ ਅਕਾਲ ਤਖਤ ਦੇ ਉੱਪਰ ਤਲਬ ਕਰਕੇ ਤਨਖਾਹ ਲਈ ਗਈ ਸੀ ਕਿੰਨੇ ਮਾਮਲੇ 'ਚ ਸੁਖਬੀਰ ਬਾਦਲ ਨੇ ਆਪਣੇ ਗੁਨਾਹ ਕਬੂਲ ਕੀਤੇ ਸੀ ਉਸ ਤੋਂ ਬਾਅਦ ਹੁਣ ਤਖਤ ਸ਼੍ਰੀ ਪਟਨਾ ਸਾਹਿਬ ਨੇ ਸੁਖਬੀਰ ਬਾਦਲ ਨੂੰ ਤਨਖਾਹਿਆ ਕਰਾਰ ਦਿੱਤਾ ਹੈ ਗੁਨਾਹਗਾਰ ਕਰਾਰ ਦਿੱਤਾ ਹੈ ਔਰ ਇਸ ਮਾਮਲੇ ਦੇ ਉੱਪਰ ਫਿਰ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗਾਜ ਨੇ ਉਹਨਾਂ ਨੇ ਸਟ੍ਰਕਚਰੀ ਪਟਨਾ ਸਾਹਿਬ ਦੇ ਜਥੇਦਾਰਾਂ ਦੇ ਉਲਟ ਬਿਆਨ ਦਿੱਤਾ ਔਰ ਉਹਨਾਂ ਨੂੰ ਕਿਹਾ ਕਿ ਉਹ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਠੇਸ ਪਹਚਾਰੇ ਨੇ ਅਕਾਲ ਤਖਤ ਸਾਹਿਬ ਨੂੰ ਛੋਟਾ ਕਰ ਰਹੇ ਨੇ ਵੇਖੋ ਪਹਿਲਾਂ ਤੋਂ ਹੀ ਇਹ ਰੌਲਾ ਪੈ ਰਿਹਾ ਜਦੋਂ ਗੈਨੀ ਰਕबीर ਸਿੰਘ ਨੂੰ ਜਥੇਦਾਰ ਸਾਹਿਬ ਦੇ ਉਹਦੇ ਤੋਂ ਹਟਾਇਆ ਗਿਆ ਤੇ ਕੁਲਦੀਪ ਸਿੰਘ ਗੜਗੱਜ ਨੂੰ ਲਗਾਇਆ ਗਿਆ ਉਦੋਂ ਦਾ ਰੌਲਾ ਪੈ ਰਿਹਾ ਲੋਕ ਇਹ ਕਹਿ ਰਹੇ ਨੇ ਕਿ ਸੁਖਬੀਰ ਬਾਦਲ ਹੋ ਰਹੇ ਨੇ ਆਪਣਾ ਚਹੇਤਾ ਬੰਦਾ ਲਾਇਆ ਤੇ ਗਿਆਨੀ ਰਕਬੀਰ ਸਿੰਘ ਹੋਰਾਂ ਨੂੰ ਇਸ ਕਰਕੇ ਹਟਾਇਆ ਕਿਉਂਕਿ ਉਹਨਾਂ ਨੇ 2 ਦਸੰਬਰ ਨੂੰ ਸੁਖਬੀਰ ਬਾਦਲ ਨੂੰ ਦੋਸ਼ੀ ਕਰਾਰ ਦੇ ਕੇ ਤਨਖਾਹ ਲਈ ਸੀ ਤੇ ਅੱਜ ਜਦੋਂ ਤਖਤ ਸ਼੍ਰੀ ਪਟਨਾ ਸਾਹਿਬ ਦੇ ਜਥੇਦਾਰ ਸਿੰਘ ਸਹਬਾਨਾ ਨੇ ਸੁਖਬੀਰ ਬਾਦਲ ਨੂੰ ਦੋਸ਼ੀ ਕਰਾਰ ਦੇ ਕੇ ਤਨਖਾਈਆ ਕਰਾਰ ਦਿੱਤਾ ਹੈ ਤਾਂ ਜਿਸ ਤਰੀਕੇ ਦੇ ਨਾਲ ਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗਾਜ ਦਾ ਬਿਆਨ ਆਇਆ ਉਹਨਾਂ ਦੇ ਉਲਟ ਤਾਂ ਅੱਜ ਫੇਰ ਇਹ ਸਵਾਲ ਖੜੇ ਹੋਏ ਨੇ ਲੋਕ ਸੋਸ਼ਲ ਮੀਡੀਆ ਤੇ ਕਹਿ ਰਹੇ ਨੇ ਕਿ ਵੇਖੋ ਸਾਬਤ ਹੋ ਗਿਆ ਕਿ ਨਵਾਂ ਲਾਇਆ ਜਥੇਦਾਰ ਬਾਦਲ ਪਰਿਵਾਰ ਦਾ ਚਹੀਤਾ ਹੈ ਇਸੇ ਲਈ ਉਹਨੂੰ ਲਾਇਆ ਗਿਆ ਇਸੇ ਕਰਕੇ ਗਿਆਨੀ ਰਗਵੀਰ ਹੋਰਾਂ ਨੂੰ ਪਹਿਲਾਂ ਹਟਾਇਆ ਗਿਆ ਅੱਜ ਫਿਰ ਇਹ तमाम ਸਵਾਲ ਉੱਠੇ ਨੇ ਬਹੁਤ ਸਾਰੇ ਜਿਹੜੇ ਅਕਾਲੀ ਆਗੂ ਨੇ ਉਹ ਪਹਿਲਾਂ ਤੋਂ ਹੀ ਇਹ ਗੱਲ ਕਰ ਰਹੇ ਨੇ ਕਿ ਸੁਖਬੀਰ ਬਾਦਲ ਨੇ ਅਕਾਲੀ ਦਲ ਨੂੰ ਤੇ ਸ਼ਰੋਮਣੀ ਕਮੇਟੀ ਨੂੰ ਆਪਣੀ ਕੱਟ ਪੁਤਲੀ ਬਣਾਇਆ ਹੋਇਆ ਤੇ ਜਿਵੇਂ ਮਰਜੀ ਨਚਾਈ ਜਾਂਦਾ ਇਥੋਂ ਤੱਕ ਦੋਸ਼ ਲੱਗੇ ਕਿ ਜਿਹੜੇ ਕਾਲ ਤਖਤ ਸਾਹਿਬ ਦੇ ਜਥੇਦਾਰ ਲਾਏ ਜਾਂਦੇ ਨੇ ਉਹਨਾਂ ਨੂੰ ਵੀ ਆਪਣੇ ਹਿਸਾਬ ਨਾਲ ਚਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਤੇ ਇਹ ਗਣਾ ਸੁਬੀਰ ਬਾਦਲ ਨੇ ਆਪ ਕਬੂਲ ਲਿਆ ਵੀ ਜਦੋਂ ਕਾਲ ਤਖਤ ਦੇ ਉੱਪਰ ਉਹਨਾਂ ਨੂੰ ਕਿਹਾ ਗਿਆ ਕਿ ਕੀ ਤੁਸੀਂ ਮੰਨਦੇ ਹੋ ਕਿ ਤੁਸੀਂ ਸਰਸਾ ਦੇ ਸਰਸਾ ਡੇਰੇ ਦੇ ਮੁਖੀ ਨੂੰ ਮਾਫੀਨਾਮਾ ਦਿਵਾਉਣ ਲਈ ਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸੱਦ ਕੇ ਦਬਾ ਪਾਇਆ ਸੀ ਤਸਖਬੀਰ ਬਾਦਲਹੋਰਾ ਨੇ ਇਹ ਗੱਲ ਮੰਨੀ ਹੈ ਕਬੂਲੀ ਹੈ ਕਿ ਹਾਂ ਇਹ ਗੱਲ ਹੋਈ ਹੈ ਤਾਂ ਫਿਰ ਇਹ ਗੱਲ ਸਾਬਤ ਹੋ ਗਈ ਕਿ ਆਪਣੇ ਹਿਸਾਬ ਨਾਲ ਚਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਅੱਜ ਫਿਰ ਇਸ ਵਿਚਾਰ ਨੇ ਜੋਰ ਫੜਿਆ ਵੱਡਾ ਰੌਲਾ ਇਸ ਮੁੱਦੇ ਦੇ ਉੱਪਰ ਪੈ ਰਿਹਾ ਤੁਸੀਂ ਸਾਰੇ ਇਸ ਮਾਮਲੇ ਤੇ ਕੀ ਕਹੋਗੇ ਹੁਣ ਵੇਖਣਾ ਇਹ ਹੈ ਕਿ ਕੀ ਸੁਖਬੀਰ ਬਾਦਲ ਜਿਹੜੇ ਆ ਉਹ ਤਖਤਸ਼੍ਰੀ ਪਟਨਾ ਸਾਹਿਬ ਦੇ ਜਿਹੜੇ ਸਿੰਘ ਸਹਿਬਾਨ ਨੇ ਉਹਨਾਂ ਦੇ ਹੁਕਮ ਨੂੰ ਮੰਨਣਗੇ ਯਾ ਟਿੱਛ ਸਮਝਣ ਅੱਜ ਸੋਸ਼ਲ ਮੀਡੀਆ ਤੇ ਵੱਡਾ ਰੌਲਾ ਪਿਆ ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਸੁਖਬੀਰ ਬਾਦਲ ਜਿਹੜੇ ਆ ਉਹ ਟਿੱਛ ਸਮਝ ਰਹੇ ਨੇ ਤਖਤ ਸ੍ਰੀ ਪਟਨਾ ਸਾਹਿਬ ਦੇ ਹੁਕਮਾਂ ਨੂੰ ਕਿਉਂਕਿ ਜਿੰਨੀ ਵਾਰ ਉੱਥੇ ਤਲਬ ਕੀਤਾ ਗਿਆ ਗਿਆ ਹੀ ਨਹੀਂ ਉਹਨਾਂ ਦੀ ਮੰਨਣ ਨੂੰ ਤਿਆਰ ਹੀ ਨਹੀਂ ਤੇ ਦੂਜੇ ਪਾਸੇ ਸੁਖਬੀਰ ਬਾਦਲ ਦੇ ਜਿਹੜੇ ਸ਼੍ਰੋਮਣੀ ਕਮੇਟੀ ਚ ਚਾਹੇਤੇ ਨੇ ਉਹ ਕਹਿ ਰਹੇ ਨੇ ਕਿ ਇਹ ਸਭ ਸਿਆਸੀ ਸ਼ਹਿ ਤ ਕੀਤਾ ਜਾ ਰਿਹਾ ਹੈ ਸੁਖਬੀਰ ਬਾਦਲ ਨੂੰ ਨਜਾਇਜ਼ ਬਦਨਾਮ ਕੀਤਾ ਜਾ ਰਿਹਾ ਹੈ ਇਹ ਸਵਾਲ ਹੁਣ ਉਹਨਾਂ ਸਾਰਿਆਂ ਤੇ ਇਹ ਆ ਕਿ ਜਿਹੜੇ ਵੱਡੇ ਗੁਨਾਹ ਪਹਿਲਾਂ ਸੁਖਬੀਰ ਬਾਦਲ ਨੇ ਕਬੂਲੇ ਨੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਕਬੂਲੇ ਨੇ ਆਪ ਕਬੂਲੇ ਨੇ ਕਿ ਉਹ ਵੀ ਝੂਠ ਸੀ ਬੜੇ ਰਾਮ ਨਾਲ ਕਹਿ ਦਿੱਤਾ ਜਾਊਗਾ ਵੀ ਉਹ ਤਾਂ ਝੋਲੀ ਪੁਆਏ ਆ ਜੀ ਗੁਨਾਹ ਤਾਂ ਕੋਈ ਕੀਤਾ ਹੀ ਨਹੀਂ ਸੀ ਵਾਹ ਜੀ ਵਾਹ ਐਡਾ ਤਾਂ ਜਿਹੜਾ ਮਰਜੀ ਬੰਦਾ ਆਪਣੇ ਗੁਨਾਹ ਕਬੂਲ ਕੇ ਕਹਿ ਦਿਆ ਕਰੂਗਾ ਵੀ ਅਸੀਂ ਐਵੇਂ ਹੀ ਕਬੂਲੇ ਗੁਨਾਹ ਤਾਂ ਅਸੀਂ ਕੀਤਾ ਕੋਈ ਨਹੀਂ ਸੀ ਪਰ ਹੁਣ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਤਖਤਰੀ ਪਟਨਾ ਸਾਹਿਬ ਦੇ ਜਿਹੜੇ ਸਿੰਘ ਸਹਿਬਾਨ ਨੇ ਉਹ ਆਮੋ ਸਾਹਮਣੇ ਟੱਕਰ ਹੋ ਗਈ ਆ ਉਹਨਾਂ ਦੀ ਹੁਣ ਕੀ ਬਣੇਗਾ ਇਸ ਤਰੀਕੇ ਦੇ ਨਾਲ ਸਿੱਖ ਪੰਥ ਦਾ ਤੇ ਸਿੱਖ ਜਿਹੜੀ ਹੈ ਮਾਨ ਮਰਿਆਦਾ ਨੇ ਪੂਰੀ ਦੁਨੀਆ ਦੇ ਵਿੱਚ ਉਹਨਾਂ ਦੇ ਉੱਪਰ ਸਵਾਲ ਖੜੇ ਹੋਣ ਦੀ ਜਿਹੜੀ ਇੱਕ ਗਲਤ ਚੀਜ਼ ਆ ਉਹ ਬਣੇਗੀ ਇੰਜ ਨਹੀਂ ਹੋਣਾ ਚਾਹੀਦਾ ਤੁਸੀਂ ਕੀ ਸੋਚਦੇ ਹੋ ਤੁਸੀਂ ਆਪਣਾ ਕਮੈਂਟ ਆਪਣਾ ਵਿਚਾਰ ਜਰੂਰ ਲਿਖਿਓ ਬਹੁਤ ਮਿਹਰਬਾਨੀ ਸ਼ੁਕਰੀਆ